ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ ਜੱਸੀ। ਲੌਜਿਕ ਤੇ ਤੱਥ ਤੇ ਆਪਾਂ ਹਰ ਰੋਜ਼ ਦੱਸਦੇ ਹਾਂ ਤੇ ਰੋਜ਼ਮਰਾ ਦੀ ਜ਼ਿੰਦਗੀ ਵਿੱਚ ਵਾਪਰਦੀਆਂ ਘਟਨਾਵਾਂ ਬਾਰੇ, ਆਪਣੀ ਨੇਚਰ ਬਾਰੇ ਆਪਾਂ ਚਰਚਾ ਕਰਦੇ ਹਾਂ। ਸੱਚ ਜਾਣੋ, ਜਦੋਂ ਅਸੀਂ ਨਾ ਕਿਸੇ ਨਾਲ ਅਸਲ 'ਚ ਗੱਲ ਕਰ ਰਹੇ ਹੁੰਦੇ ਹਾਂ ਤਾਂ ਕਈ ਵਾਰੀ ਸਾਨੂੰ ਉਸ ਬਾਰੇ ਨੌਲੇਜ ਹੁੰਦੀ ਵੀ ਨਹੀਂ ਹੈ, ਤੇ ਜਿੱਥੇ ਜਿਸ ਗੱਲ ਦੀ ਨੌਲੇਜ ਨਾ ਹੋਵੇ ਉੱਥੇ ਚੁੱਪ ਰਹਿਣਾ ਚੰਗਾ ਹੈ। ਇੱਕ ਗੱਲ ਦੱਸਾਂ ਮੈਂ ਤੁਹਾਨੂੰ, ਕਿਸੇ ਚੀਜ਼ ਨੂੰ ਨਾ ਮੰਨਣਾ, ਕਿਸੇ ਚੀਜ਼ ਨੂੰ ਅਗਰ ਅਸੀਂ ਬਿਨਾਂ ਜਾਣੇ ਕਿਸੇ ਚੀਜ਼ ਨੂੰ ਮੰਨਣਾ ਜੇ ਅੰਧ ਵਿਸ਼ਵਾਸ ਹੈ, ਜੇ ਬਿਨਾਂ ਜਾਣੇ ਕਿਸੇ ਚੀਜ਼ ਨੂੰ ਮੰਨਣਾ ਅੰਧ ਵਿਸ਼ਵਾਸ ਹੈ, ਤਾਂ ਬਿਨਾਂ ਜਾਣੇ ਕਿਸੇ ਚੀਜ਼ ਤੇ ਵਿਚਾਰ ਪ੍ਰਗਟ ਕਰਨਾ ਉਸ ਤੋਂ ਜ਼ਿਆਦਾ ਅੰਧ ਵਿਸ਼ਵਾਸ ਹੈ। ਕਿਉਂਕਿ ਅਗਰ ਤੁਹਾਨੂੰ ਲੱਗਦਾ ਹੈ ਕਿ ਇਹ ਚੀਜ਼ ਮਤਲਬ ਵਿਸ਼ਵਾਸ ਵਾਲੀ ਨਹੀਂ ਹੈ, ਤਾਂ ਇਹਦਾ ਮਤਲਬ ਤੁਸੀਂ ਉਸ ਬਾਰੇ ਜਾਣਦੇ ਹੋ। ਕਿਉਂ ਇਹ ਕਿਉਂ ਨਹੀਂ ਹੈ? ਤੁਹਾਨੂੰ ਕੋਈ ਪੁੱਛ ਸਕਦਾ ਹੈ ਕਿ ਕਿਉਂ ਨਹੀਂ। ਉਹਦੇ ਕੋਲ ਤੁਹਾਡੇ ਕੋਲ ਤੱਥ ਹੋਣੇ ਚਾਹੀਦੇ ਆ ਕਿ ਇਹ ਇਸ ਕਰਕੇ ਵਿਸ਼ਵਾਸਯੋਗ ਨਹੀਂ ਹੈ ਕਿਉਂਕਿ ਆਹ ਚੀਜ਼ ਹੈ। ਅਗਰ ਸਾਹਮਣੇ ਵਾਲੇ ਕੋਲ ਉਸ ਪ੍ਰਤੀ ਤੁਹਾਨੂੰ ਤੱਥਾਂ ਦੇ ਡੀਸੈਂਟਲੀ ਰਿਪਲਾਈ ਕਰਨ ਦਾ ਕਾਰਨ ਹੋਏਗਾ, ਉਹ ਤੁਹਾਨੂੰ ਤੁਹਾਡੀ ਗੱਲ ਸੁਣੇਗਾ ਵੀ ਤੇ ਤੁਹਾਨੂੰ ਉਸ ਜੈਨੂਅਨ ਤਰੀਕੇ ਨਾਲ ਰਿਪਲਾਈ ਵੀ ਕਰੇਗਾ। ਅੱਖਾਂ ਬੰਦ ਕਰਕੇ ਕਿਸੇ ਦੇ ਪਿੱਛੇ ਚੱਲਣਾ ਤੇ ਕਿਸੇ ਦੇ ਪਿੱਛੇ ਲੱਗ ਕੇ ਕਿਸੇ ਚੀਜ਼ ਤੇ ਵਿਸ਼ਵਾਸ ਕਰਨਾ ਅੰਧ ਵਿਸ਼ਵਾਸ ਹੈ, ਮੰਨਦੇ ਹਾਂ, ਪਰ ਬਿਨਾਂ ਵਜ੍ਹਾ ਤੋਂ ਕਿਸੇ ਚੀਜ਼ ਨੂੰ, ਕਿਸੇ ਚੀਜ਼ ਪ੍ਰਤੀ ਨਾ ਮੰਨਣਾ ਅਲੱਗ ਗੱਲ ਹੈ, ਓਕੇ, it's okay, ਨਾ ਮੰਨੋ, ਪਰ ਕਿਸੇ ਚੀਜ਼ ਨੂੰ ਨਾ ਮੰਨਣ ਤੇ ਉਸ ਤੇ ਵਿਚਾਰ ਵੀ ਪ੍ਰਗਟ ਕਰਨਾ ਜ਼ਿਆਦਾ ਬੇਵਕੂਫੀ ਹੈ। ਜਦ ਤੁਹਾਨੂੰ ਕਿਸੇ ਚੀਜ਼ ਬਾਰੇ ਪਤਾ ਨਹੀਂ, ਤੁਸੀਂ ਉਸ ਬਾਰੇ ਜਾਣਦੇ ਨਹੀਂ, ਤੇ ਫਿਰ ਅਸੀਂ ਉਸ ਬਾਰੇ ਬੋਲਾਂਗੇ ਕਿਉਂ? ਤੁਸੀਂ ਦੱਸੋ। ਇੱਕ ਕਿਸੇ ਨੇ ਮੈਡੀਕਲ ਕੀਤੀ ਹੈ, ਮੰਨ ਲਓ ਕੋਈ ਮੈਡੀਕਲ ਕਰ ਰਿਹਾ ਹੈ, ਉਹ ਉਸ ਪ੍ਰਤੀ ਉਹਨੂੰ ਪਤਾ ਹੈ ਕਿ ਉਹ ਸਾਇੰਸ ਨੂੰ ਮੰਨਦਾ, ਉਹ ਵਿਗਿਆਨ ਨੂੰ ਮੰਨਦਾ, ਉਹ ਤਰਕ ਨਾਲ ਚੱਲਦਾ ਹੈ, ਹਨਾ। ਜੇ ਕੋਈ, ਆਪਾਂ ਉੱਧਰ ਵੀ ਤੁਹਾਨੂੰ ਗੱਲ ਕੀਤੀ ਸੀ ਕਿ ਜੇ ਕੋਈ ਜਿਸ ਚੀਜ਼ ਦੀ ਪ੍ਰੋਬਲਮ, ਜਿਸ ਚੀਜ਼ ਨੂੰ, ਜਿਸ ਵਜ੍ਹਾ ਨਾਲ ਜਿਸ ਨੂੰ ਹੈ, ਉਹ ਉਸ ਪ੍ਰਤੀ ਉਸਦੀ ਨੌਲੇਜ ਲਵੇਗਾ। ਜੇ ਕਿਸੇ ਦਾ ਮੰਨ ਲਓ ਗੋਡਾ ਦੁਖਦਾ ਹੈ ਤਾਂ ਉਹ ਮੋਢੇ ਦੀ ਦਵਾਈ ਨਹੀਂ ਦੇਖੇਗਾ, ਉਹ ਗੋਡੇ ਦੀ ਦਵਾਈ ਦੇਖੇਗਾ, ਹਨਾ। ਉਹ ਦੇਖੇਗਾ ਕਿ ਨਹੀਂ ਨਹੀਂ, ਮੋਢੇ ਨੂੰ ਮਾਰ ਗੋਲੀ, ਮੇਰਾ ਤੇ ਗੋਡਾ ਦੁਖਦਾ, ਤੂੰ ਗੋਡੇ ਦਾ ਦੇਖ ਜੇ ਕੀ ਕੁਝ ਕਰ ਸਕਦਾ। ਉਹਦਾ ਦਿਮਾਗ 'ਚ ਸਿਰਫ ਉਹੀ ਚੀਜ਼ ਚੱਲੂਗੀ ਜਿਹੜੀ ਉਸਦੀ ਪ੍ਰੋਬਲਮ ਹੋਊਗੀ। ਇਸੇ ਤਰ੍ਹਾਂ ਦੇ ਨਾਲ ਜਦੋਂ ਸਾਨੂੰ ਸਾਡੀ ਜ਼ਿੰਦਗੀ ਵਿੱਚ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਹੈ, ਮੈਂ ਮੰਨਦੀ ਹਾਂ ਇਹ ਚੀਜ਼ ਨੂੰ, ਮੈਂ ਬਹੁਤ ਲੋਕ ਦੇਖਿਆ, ਮੈਂ ਕਈ ਵਾਰੀ ਕਈਆਂ ਨੂੰ ਕਹਿੰਦੀ ਹਾਂ ਕਿ ਤੁਸੀਂ ਕਿਉਂ ਇਹ ਚੀਜ਼ ਨੂੰ ਏਦਾਂ ਕੀਤਾ, ਤੁਸੀਂ ਪੜ੍ਹੇ ਲਿਖੇ ਹੋ, ਇਹ ਕਿੱਦਾਂ ਮੰਨੇ? ਤਾਂ ਕਹਿੰਦੇ ਜੀ ਜਦੋਂ ਇਨਸਾਨ ਦੁਖੀ ਹੁੰਦਾ ਹੈ ਤਾਂ ਉਹ ਹਰ ਪਾਸੇ ਭੱਜਦਾ ਹੈ। ਇਹ ਮੈਂ ਮੰਨਦੀ ਹਾਂ ਇਸ ਚੀਜ਼ ਨੂੰ, ਕਿਉਂਕਿ ਆਪਾਂ ਇਨਸਾਨ, ਆਪਾਂ ਦੂਜੇ ਦੀ ਸੋਚ ਤੇ ਇਹ ਹਾਮੀ ਭਰਦੇ ਹਾਂ ਕਿ ਹੁੰਦਾ ਹੈ, ਜਦੋਂ ਇਨਸਾਨ ਪਰੇਸ਼ਾਨ ਹੈ ਉਹ ਕਿਤੇ ਵੀ ਜਾਏਗਾ। ਕਿਉਂਕਿ ਮੈਂ ਇਸ ਸਿਚੁਏਸ਼ਨ ਹਾਲਾਤ ਚੋਂ ਨਿਕਲ ਚੁੱਕੀ ਹਾਂ, ਮੈਨੂੰ ਇਹ ਪਤਾ ਕਿ ਜਦੋਂ ਇਨਸਾਨ ਨੂੰ ਇੱਕ ਚੀਜ਼ ਹੋ ਜਾਂਦੀ ਹੈ, ਕਦੇ ਇਹਨੂੰ ਫੜ ਕੇ ਬਹਿ ਜਾ, ਤੂੰ ਆਹ ਕਰ ਲਿਆ ਕਰ, ਉਹ ਕਰਨ ਲੱਗ ਜਾਓ, ਤੁਸੀਂ ਉਹਦੇ ਕੋਲ ਚੱਲ ਜਾਓ, ਉਹਦੇ ਕੋਲ ਚਲੇ ਗਏ, ਤੁਸੀਂ ਉਹ ਕੋਈ ਇੱਥੇ ਆ, ਉਹਨੂੰ ਪੁੱਛ ਲਓ, ਤੁਹਾਡਾ ਕੰਮ ਨਹੀਂ ਬਣਦਾ, ਉਹਦੇ ਕੋਲ ਚਲੇ ਗਏ। ਤੇ ਇਹ ਜੋ ਧੱਕੇ ਤੇ ਠੋਕਰਾਂ ਨੇ ਨਾ, ਮੈਂ ਤੁਹਾਨੂੰ ਸਹੀ ਦੱਸਾਂ, ਤੁਹਾਨੂੰ ਜਾਗਰਿਤ ਵੀ ਕਰਦੀਆਂ ਨੇ ਤੇ ਤੁਹਾਨੂੰ ਤਰਕ ਨਾਲ ਜਿਉਣਾ ਵੀ ਸਿਖਾਉਂਦੀਆਂ ਨੇ। ਨਾ ਪਤਾ ਹੋਵੇ ਨਾ, ਨਾ ਪਤਾ ਹੋਵੇ ਤਾਂ ਐਵੇਂ ਹੀ ਬੰਦਾ ਕਹੀ ਜਾਂਦਾ ਹੋਵੇਗਾ ਹੋਵੇਗਾ, ਕੀ ਪਤਾ। ਪਤਾ ਉਦੋਂ ਲੱਗਦਾ ਜਦੋਂ ਤੁਹਾਨੂੰ ਉਸ ਚੀਜ਼ ਦੇ ਅੰਦਰ ਜਾਓ। ਜੇ ਤੁਹਾਨੂੰ ਕਿਸੇ ਚੀਜ਼ ਬਾਰੇ ਨਹੀਂ ਪਤਾ ਤਾਂ ਉਸ ਬਾਰੇ ਸਾਨੂੰ ਚਰਚਾ ਕਰਨ ਦੀ ਲੋੜ ਹੀ ਨਹੀਂ ਹੈ। ਜੇ ਸਾਨੂੰ ਤੇ ਲੋੜ ਹੀ ਨਹੀਂ ਪਈ, ਵੈਰੀ ਗੁੱਡ, ਬਹੁਤ ਅੱਛੀ ਗੱਲ ਹੈ। ਜਦ ਡਾਕਟਰ ਕੋਲ ਜਾਣ ਦੀ ਲੋੜ ਹੀ ਨਹੀਂ ਪਈ ਤੇ ਡਾਕਟਰ ਦਾ ਇਤਿਹਾਸ ਜਾਣਨ ਦੀ ਤੁਹਾਨੂੰ ਕੀ ਜ਼ਰੂਰਤ ਪਈ ਹੈ? ਐਵੇਂ ਹੀ ਕਿਸੇ ਦਾ ਟੈਸਟ ਲੈਣ ਵਾਸਤੇ ਅਸੀਂ ਤੁਰ ਪਈਏ, ਇਹ ਕਿੱਧਰ ਦੀ ਸਮਝਦਾਰੀ ਹੈ? ਕਈ ਲੋਕ ਪਰੇਸ਼ਾਨ ਵੀ ਨੇ, ਪਰੇਸ਼ਾਨ ਨੇ। ਸਾਨੂੰ ਤੇ ਆਹ ਚੀਜ਼ ਤੇ ਏਦਾਂ ਹੈ। ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਮੇਰੀ ਆਪਣੀ ਪਰਸਨਲ ਗੱਲ ਹੈ। ਅਗਰ ਤੁਸੀਂ ਕਿਸੇ ਡਾਕਟਰ ਕੋਲ ਜਾਂਦੇ ਹੋ ਜਾਂ ਮੈਂ ਕਿਸੇ ਡਾਕਟਰ ਕੋਲ ਜਾਂਦੀ ਹਾਂ, ਮੇਰੀ ਗੱਲ ਹੈ, ਮੈਂ ਉਹਦੇ ਕੋਲ ਤਰਕ ਨਾਲ ਗੱਲ ਕਰਦੀ ਹਾਂ ਕਿ ਓਕੇ, ਮੈਨੂੰ ਇਹ ਪ੍ਰੋਬਲਮ ਕਿਉਂ ਆਈ, ਤੁਸੀਂ ਮੈਨੂੰ ਦੱਸ ਸਕਦੇ ਹੋ ਇਹ ਪ੍ਰੋਬਲਮ ਦਾ ਕਾਰਨ ਕੀ ਹੈ। ਵੈਸੇ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਕਿ ਡਾਕਟਰ ਜੜ ਤੇ ਦੱਸਦੇ ਨਹੀਂ ਹੈ, ਮੈਡੀਸਨ ਲਿਖਤੀ, ਆ ਲਓ ਜੀ, ਆ ਲੈ ਲਓ, ਇੰਨੇ ਦਿਨ ਲੈ ਲਓ, ਠੀਕ ਹੋ ਜਾਓਗੇ। ਓਕੇ, ਤੁਸੀਂ ਨਹੀਂ ਠੀਕ ਹੋਏ, ਤੁਸੀਂ ਫਿਰ ਉਹ ਡਾਕਟਰ ਕੋਲ ਗਏ ਤੇ ਤੁਸੀਂ ਉਹਨੂੰ ਜਾ ਕੇ ਪੁੱਛਿਆ ਕਿ ਤੁਸੀਂ ਆਹ ਦਵਾਈ ਦਿੱਤੀ ਸੀ ਜੀ, ਮੈਨੂੰ ਥੋੜਾ ਬਹੁਤਾ ਹੈ ਮਾੜਾ ਮੋਟਾ ਫਰਕ, ਨਹੀਂ ਤੇ ਨਹੀਂ ਹੈ, ਤੇ ਮੈਨੂੰ ਮੇਰੇ ਓਦਾਂ ਹੀ ਪ੍ਰੋਬਲਮ ਹੈ। ਤਾਂ ਅਗਲਾ ਕੀ ਕਰਦਾ ਹੈ ਅੱਗੋਂ ਉਸ ਦਵਾਈ ਨੂੰ ਥੋੜਾ ਜਿਹਾ ਚੇਂਜ ਕਰ ਦਿੰਦਾ ਹੈ ਤੇ ਉਹ ਫਿਰ ਤੁਹਾਡੇ ਕੋਲ ਮਤਲਬ ਕਹਿੰਦਾ ਕਿ ਠੀਕ ਹੈ, ਓਕੇ, ਕਿ ਆਹ ਤੁਸੀਂ ਆਹ ਕਰਕੇ ਦੇਖੋ, ਆਹ ਟੈਸਟ ਕਰਾਓ, ਏਦਾਂ ਕਰੋ, ਏਦਾਂ ਕਰੋ। ਤੁਹਾਨੂੰ ਉਸ ਮੈਡੀਸਨ ਨਾਲ ਵੀ ਫਰਕ ਨਹੀਂ ਪੈਂਦਾ ਤਾਂ ਤੁਸੀਂ ਤੀਸਰੀ ਵਾਰ ਸਿਰਫ ਤੇ ਸਿਰਫ ਇਹ ਕਹਿਣ, ਮੈਂ ਹੋਵਾਂ ਤਾਂ ਮੈਂ ਜ਼ਰੂਰ ਕਹਾਂਗਾ ਕਿ ਮੈਂ ਤੁਹਾਡੇ ਕੋਲ ਦੋ ਵਾਰ ਆ ਚੁੱਕੀ ਹਾਂ, ਮੈਨੂੰ ਕੋਈ ਫਰਕ ਨਹੀਂ ਪਿਆ। ਜੇ ਤਾਂ ਤੁਸੀਂ ਮੈਨੂੰ ਠੀਕ ਕਰ ਸਕਦੇ ਹੋ, ਜੇ ਤਾਂ ਤੁਹਾਨੂੰ ਲੱਗਦਾ ਕਿ ਕੁਛ ਚੇਂਜ ਕਰਕੇ ਕੁਛ ਫਰਕ ਪੈਂਦਾ, ਠੀਕ ਹੈ, ਨਹੀਂ ਤੇ ਮੈਂ ਹੁਣੇ ਹੀ ਵਾਪਸ ਚਲੇ ਜਾਂਦੀ ਹਾਂ, ਕਿਉਂਕਿ ਮੈਨੂੰ ਲੱਗਦਾ ਕਿ ਦੋ ਵਾਰ 'ਚ ਨਹੀਂ ਫਰਕ ਪਿਆ। ਤੇ ਜੇ ਤੁਸੀਂ ਇੱਕ ਵਾਰ ਹੋਰ ਇਸ ਚੀਜ਼ ਤੇ, ਕਿਉਂਕਿ ਮੈਨੂੰ ਵਿਸ਼ਵਾਸ ਹੈ, ਇਸ ਕਰਕੇ ਮੈਂ ਪਹਿਲੀ ਵਾਰ ਤੁਹਾਡੇ ਕੋਲ ਆਈ, ਦੂਜੀ ਵਾਰ ਇਸ ਕਰਕੇ ਆਈ ਕਿ ਹੋ ਸਕਦਾ ਹੈ ਕਿ ਪਹਿਲੀ ਵਾਰ ਕੋਈ ਸਮਝ ਨਹੀਂ ਆਉਂਦੀ, ਕੁਛ ਇੱਧਰ ਉੱਧਰ ਟਾਈਮ ਲੱਗ ਜਾਂਦਾ ਹੈ। ਪਰ ਜੇ ਤੁਹਾਨੂੰ ਨਹੀਂ ਲੱਗਦਾ, ਹੁਣ ਟੈਸਟ ਵੀ ਹੋ ਗਏ ਸਾਰਾ ਕੁਝ, ਤੇ ਜੇ ਤਾਂ ਤੁਸੀਂ ਮੈਨੂੰ ਇਸ ਚੀਜ਼ ਤੇ ਜਵਾਬ ਦੇ ਦਿਓ ਤਾਂ ਕਿ ਮੈਂ ਆਪਣੀ ਪ੍ਰੋਬਲਮ ਦਾ ਹੱਲ ਹੋਰ ਕਿਸੇ ਤਰੀਕੇ ਨਾਲ ਲੱਭ ਸਕਾਂ ਜਾਂ ਹੋਰ ਕਿਤੋਂ ਮੈਡੀਸਨ ਵਗੈਰਾ ਲੈ ਸਕਾਂ। ਸਮਝਦਾਰੀ ਇਸੇ 'ਚ ਹੀ ਹੈ। ਅੱਖਾਂ ਬੰਦ ਕਰਕੇ 2-2 ਸਾਲ ਦਵਾਈਆਂ ਖਾਂਦੇ ਪਏ ਰਹੋ, ਸਾਨੂੰ ਤੇ ਫਰਕ ਨਹੀਂ ਪਿਆ, ਮੈਂ 6-6 ਮਹੀਨੇ ਉਹ ਡਾਕਟਰ ਦੀ ਦਵਾਈ ਖਾਧੀ, ਮੈਨੂੰ ਕੋਈ ਫਰਕ ਨਹੀਂ ਪਿਆ, ਫਿਰ ਮੈਂ ਆਖਰ ਨੂੰ ਆਹ ਕੀਤਾ, ਫਿਰ ਮੈਨੂੰ ਬਈ ਇਹ ਸਮਝਦਾਰੀ ਕਿੱਥੋਂ ਦੀ ਹੈ ਕਿ ਅਸੀਂ ਅੱਖਾਂ ਬੰਦ ਕਰਕੇ ਡਾਕਟਰ ਦੀਆਂ ਦਵਾਈਆਂ ਖਾ ਖਾ ਕੇ ਆਪਣੇ ਲੀਵਰ ਖਰਾਬ ਕਰ ਲਈਏ ਤੇ ਫਰਕ ਪਵੇ ਨਾ। ਨਹੀਂ ਫਰਕ ਪਿਆ, ਮੈਂ ਤੇ ਨਹੀਂ ਜਾਂਦੀ ਤੀਜੀ ਵਾਰ ਉਹਦੇ ਕੋਲ। ਤੇ ਤੁਸੀਂ ਵੀ ਜਦੋਂ ਵੀ ਤੁਹਾਨੂੰ ਲੱਗਦਾ ਕਿਸੇ ਦੀ ਕੋਈ ਵੀ ਗੱਲ ਸੁਣਨੀ ਚਾਹੁੰਦੇ ਹੋ, ਉਹਦੇ ਤੋਂ ਤੁਹਾਨੂੰ ਲੱਗਦਾ ਕਿ ਦੇਖਣਾ ਚਾਹੀਦਾ, ਹਨਾ, ਦੇਖਣਾ ਚਾਹੀਦਾ, ਤੁਹਾਡੇ ਮਨ ਨੂੰ ਚੰਗਾ ਲੱਗਾ, ਤੁਹਾਡੇ ਦਿਮਾਗ ਨੂੰ ਚੰਗਾ ਲੱਗਾ, ਤੁਹਾਨੂੰ ਲੌਜਿਕ ਤਰਕ ਅੱਛਾ ਲੱਗਿਆ, ਤਾਂ ਤੁਸੀਂ ਉਹਦੇ ਕੋਲ ਗਏ, ਠੀਕ, ਓਕੇ। ਉਹ ਤੁਹਾਡਾ ਦੁਸ਼ਮਣ ਨਹੀਂ ਹੈ। ਕੋਈ ਵੀ ਐਸਟ੍ਰੋਲੋਜਰ ਹੈ, ਜੋਤਿਸ਼ ਹੈ ਜਾਂ ਕੋਈ ਡਾਕਟਰ ਹੈ, ਉਹ ਤੁਹਾਡਾ ਦੁਸ਼ਮਣ ਨਹੀਂ ਹੈ। ਉਹ ਤੁਹਾਨੂੰ ਆਪਣੀ ਸਮਝ ਨਾਲ ਸਹੀ ਸਲਾਹ ਦੇਵੇਗਾ। ਜੜ ਪੁੱਛੋ, ਉਹ ਵਜ੍ਹਾ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰੋ। ਉਸ ਤੋਂ ਬਾਅਦ ਅਗਰ ਤੁਹਾਨੂੰ ਥੋੜ੍ਹਾ ਜਿਹਾ ਵੀ ਫਾਇਦਾ ਲੱਗਿਆ, ਥੋੜ੍ਹਾ ਜਿਹਾ ਕਿਸੇ ਚੀਜ਼ ਤੋਂ, ਤਾਂ ਉਸਨੂੰ ਦੁਬਾਰਾ ਉਸ ਚੀਜ਼ ਬਾਰੇ ਦੱਸੋ। ਤੀਜੀ ਵਾਰ ਤਾਂ ਜਾਓ ਅਗਰ ਤੁਹਾਨੂੰ ਲੱਗਦਾ ਕਿ 50-50 ਫਾਇਦਾ ਹੋ ਚੁੱਕਾ। ਚਲੋ ਮਾੜੀ ਮੋਟੀ ਤਾਂ ਹੁਣ ਟਾਈਮ ਲੱਗਦਾ ਹੀ ਹੈ, ਹਰ ਚੀਜ਼ ਦਾ ਕੋਈ ਜਾਦੂ ਨਹੀਂ ਹੈ। ਐ ਕਰੋ ਜੀ ਵਰਖਾ ਹੋ ਜਾਣੀ, ਐ ਕਰੋ ਜੀ ਆਹ ਹੋ ਜਾਣਾ, ਐ ਕਰੋ। ਜਾਣੀ ਤਰਕ ਨਾਲ ਚੱਲਣਾ ਬਹੁਤ ਜ਼ਰੂਰੀ ਹੈ। ਇਹ ਤਰਕ ਸੀ ਜਿਹੜਾ ਮੈਂ ਤੁਹਾਨੂੰ ਅੱਜ ਸਮਝਾਇਆ, ਜਿਹੜੀ ਮੈਂ ਹਰ ਰੋਜ਼ ਗੱਲ ਕਰਦੀ। ਕਹਿੰਦੇ ਸਭ ਦੀ ਨਕਲ ਕੀਤੀ ਜਾ ਸਕਦੀ ਹੈ, ਇਹ ਸੱਚਾਈ ਹੈ, ਹਰ ਚੀਜ਼ ਦੀ ਨਕਲ ਕੀਤੀ ਜਾ ਸਕਦੀ ਹੈ। ਅੱਜ ਕੱਲ੍ਹ ਵਾਧੂ ਨਕਲ ਹੈ। ਕੀ ਨਕਲ ਹੈ? ਕੁਛ ਵੀ ਕਰ ਦੋ ਬਸ ਉਹ ਸਮਝੋ ਜੀ ਧੱਕਾ ਪੈਣ ਲੱਗ ਜਾਂਦਾ ਹਨਾ। ਤੁਸੀਂ ਉਨੀ ਦੇਰ ਤੱਕ, ਕਿੰਨੀ ਦੇਰ ਤੱਕ, ਉਨੀ ਦੇਰ ਨੂੰ ਮਾਰੋ ਗੋਲੀ, ਕਿੰਨੀ ਦੇਰ ਤੱਕ ਕਿਸੇ ਨੂੰ ਬੇਵਕੂਫ ਬਣਾ ਲਓਗੇ? ਨਹੀਂ ਬਣਾ ਸਕਦੇ, ਨਹੀਂ ਬਣਾ ਸਕਦੇ, ਕਿਉਂਕਿ ਤੁਹਾਨੂੰ ਪਤਾ ਹੈ ਕਿ ਕੀ ਹੋਣਾ ਹੈ ਤੇ ਕੀ ਨਹੀਂ ਹੋਣਾ। ਅਸਲ 'ਚ ਪਤਾ ਉਸਨੂੰ ਹੁੰਦਾ ਜੋ ਕੰਮ ਤੇ ਕਰਮ ਕਰ ਰਿਹਾ ਹੁੰਦਾ। ਇਹ ਤੇ ਗੱਲ ਮੰਨਣ ਵਾਲੀ ਹੈ। ਦੂਜੀ ਗੱਲ, ਕਿਹਦੀ ਸਭ ਦੀ ਨਕਲ ਕਰ ਸਕਦੇ ਹਾਂ ਅਸੀਂ, ਹਰ ਚੀਜ਼ ਨੂੰ ਕਾਪੀ ਕਰ ਸਕਦੇ ਹਾਂ, ਪਰ ਇੱਕ ਗੱਲ ਮੰਨਣ ਵਾਲੀ ਹੈ, ਇਹ ਧਿਆਨ ਰੱਖਿਓ, ਨਾ ਤਾਂ ਚਰਿੱਤਰ ਦੀ, ਤੁਹਾਡੇ ਕਰੈਕਟਰ ਦੀ ਕਾਪੀ ਹੁੰਦੀ ਹੈ, ਨਾ ਸੰਸਕਾਰ ਦੀ ਕਾਪੀ ਹੁੰਦੀ ਹੈ, ਨਾ ਤੁਹਾਡੇ ਸਟੈਂਡਰਡ ਦੀ ਕਾਪੀ ਹੁੰਦੀ ਹੈ, ਤੇ ਨਾ ਤੁਹਾਡੇ ਵਿਵਹਾਰ ਦੀ ਕਾਪੀ ਹੁੰਦੀ ਹੈ, ਤੇ ਨਾ ਤੁਹਾਡੇ ਗਿਆਨ ਦੀ ਕਾਪੀ ਹੁੰਦੀ ਹੈ। ਕੁਦਰਤ ਤੁਹਾਨੂੰ ਚੁਣਦੀ ਹੈ ਉਸ ਚੀਜ਼ ਲਈ ਜਿਹਦੇ ਵਿੱਚ ਤੁਹਾਨੂੰ ਇੰਟਰਸਟ ਬਣਦਾ ਹੈ। ਉਹੀ ਕਰੋ ਜ਼ਿੰਦਗੀ 'ਚ ਜਿੱਧਰ ਨੂੰ ਕੁਦਰਤ ਤੁਹਾਨੂੰ ਤੋਰ ਰਹੀ ਹੁੰਦੀ, ਉਹ ਕੰਮ ਹੀ ਹਮੇਸ਼ਾ ਤੁਹਾਨੂੰ ਫਾਇਦਾ ਦਊਗਾ ਜੋ ਤੁਹਾਡੇ ਦਿਮਾਗ ਵਿੱਚ ਇੰਟਰਸਟ ਨਾਲ ਪੈਦਾ ਹੋ ਰਿਹਾ। ਬੱਚਿਆਂ ਲਈ ਵੀ ਇਹ ਕਰੋ, ਕਿਉਂਕਿ ਕਾਪੀ ਜਦੋਂ ਜਦੋਂ ਤੁਸੀਂ ਕਿਸੇ ਨੂੰ ਕਰੋਗੇ ਤਾਂ ਉਹ ਆਪਣਾ, ਸਾਡਾ ਆਪਣਾ ਅਸਤਿਤਵ ਵੀ ਉਸ ਕਾਪੀ ਦੇ ਨੀਚੇ ਖਤਮ ਹੋ ਜਾਏ। ਜਿੱਧਰ ਨੂੰ ਕੁਦਰਤ ਤੋਰਦੀ ਹੈ ਉਧਰ ਨੂੰ ਤੁਰੋ। ਆਪਣੇ ਸ਼ੌਂਕ, ਆਪਣੇ ਇੰਟਰਸਟ ਨਾਲ ਆਪਣੀ ਲਾਈਫ ਨੂੰ ਇੰਜੋਏ ਕਰੋ, ਠੀਕ ਹੈ? ਕਾਪੀ ਨਾ ਕਰੋ ਤੇ ਆਪਣੇ ਵਿਵਹਾਰ ਤੇ ਆਪਣੇ ਗਿਆਨ ਦਾ ਸਹੀ ਫਾਇਦਾ ਹਰ ਕਿਸੇ ਨੂੰ ਦਿਓ। ਸਭ ਤੋਂ ਜ਼ਰੂਰੀ ਹੈ ਕਿਸੇ ਵੀ ਫੀਲਡ ਚੋਂ ਤੁਸੀਂ ਉਸ ਦੀ ਜੜ ਬਾਰੇ ਤੁਹਾਨੂੰ ਜਾਣਕਾਰੀ ਹੋਵੇ, ਸਾਹਮਣੇ ਦੀ ਜੜ ਕਿੱਥੋਂ ਹਿੱਲੀ ਹੋਈ ਹੈ ਇਹ ਵੀ ਤੁਸੀਂ ਦੱਸ ਸਕਦੇ ਹੋ, ਠੀਕ ਹੈ ਜੀ। ਚਲੋ ਕਰਨਾ ਖਾਸ ਸਾਰੇ ਰਾਸ਼ੀਆਂ ਵਾਲਿਆਂ ਨੇ, ਇਸ ਤੇ ਕਰਦੇ ਹਾਂ ਆਪਾਂ ਚਰਚਾ ਤੇ ਪ੍ਰੋਗਰਾਮ ਦੇ ਅਖੀਰ 'ਚ ਦੱਸਾਂਗੇ ਕਿਸ ਦਿਸ਼ਾ ਵਿੱਚ ਬੈਠਣ ਨਾਲ ਲਗਜ਼ਰੀ ਲਾਈਫ ਹੁੰਦੀ ਹੈ। ਸੱਚਾਈ ਹੈ, ਕਿਉਂਕਿ ਜਿਸ ਚੀਜ਼ ਦੀ ਪ੍ਰੋਬਲਮ ਵਾਸਤੂ ਮੁਤਾਬਕ ਤੁਹਾਡੇ ਘਰ 'ਚ ਨਹੀਂ ਹੈ ਨਾ, ਉਹਨੂੰ ਨਾ ਠੀਕ ਕਰੋ, ਨਾ ਉਹਨੂੰ ਛੇੜੋ, ਕੁਦਰਤ ਬੈਲੈਂਸ ਕਰ ਲੈਂਦੀ। ਜ਼ਿਆਦਾ ਪ੍ਰੋਬਲਮ ਦੁਨੀਆਦਾਰੀ ਦੇ ਵਿੱਚ ਸਿਰਫ ਪੈਸੇ ਦੀ। ਇੱਕ ਪੈਸੇ ਦੀ ਵੀਡੀਓ ਪਾ ਦਿਓ, ਮੈਂ ਕਿਹਾ ਪੁੱਛੋ ਨਾ ਕੁਛ, ਕੋਈ ਕਹੇਗਾ ਆਹ ਰਾਸ਼ੀਆਂ ਵਾਲਿਆਂ ਦੀ ਵਰਖਾ ਹੋਣ ਵਾਲੇ, ਇੰਨੇ ਕੁ ਵਿਊ ਦੇਖਦੇ ਆ ਕਿ ਕਿਤੇ ਸਾਡੀ ਰਾਸ਼ੀ ਤੇ, ਭਾਈ ਅੱਜ ਤੱਕ ਕਿਸੇ ਦੀ ਰਾਸ਼ੀ ਤੇ ਵਰਖਾ ਹੋਈ ਹੈ ਪੈਸੇ ਦੀ? ਆਹ ਵਾਲਿਆਂ ਦੇ ਹੁਣ ਹੋ ਜਾਣੇ ਨੇ ਸਾਰੇ ਕੰਮ ਠੀਕ। ਠੀਕ ਦਾ ਕੀ ਮਤਲਬ, ਗਲਤ ਦਾ ਕੀ ਮਤਲਬ? ਗੱਲ ਤੇ ਹੁਣ ਦੇਖੋ, ਇੱਕ ਬੰਦਾ ਜੌਬ ਕਰਦਾ, ਉਹਨੂੰ ਮਹੀਨੇ ਬਾਅਦ ਉਹਨੇ ਉੱਤੋਂ ਥੋੜਾ ਗਿਰ ਜਾਣਾ ਕੁਛ, ਦੀਵਾਰਾਂ ਥੋੜਾ ਆਪਣੇ ਆਪ ਟੁੱਟ ਕੇ ਮਕਾਨ ਖੜਾ ਹੋ ਜਾਣਾ ਰਾਤੋਂ ਰਾਤ। ਕੀ ਕਰਦੇ ਹੋ ਤੁਸੀਂ? ਪਲਾਟ ਥੋੜਾ ਕਿਸੇ ਨੇ ਆ ਕੇ ਤੁਹਾਡੇ ਨਾਂ ਕਰਾ ਦੇਣਾ, ਨਹੀਂ ਕਰਾਉਣਾ ਨਾ। ਜਿਸ ਚੀਜ਼ ਦੀ ਸਾਨੂੰ ਚਾਹਤ ਹੈ, ਸਾਨੂੰ ਉਸ ਤਰ੍ਹਾਂ ਦੇ ਨਾਲ ਹੀ ਆਪਣੇ ਗ੍ਰਹਿਾਂ ਨੂੰ ਤੇ ਉਸ ਦਿਸ਼ਾ ਨੂੰ ਸ਼ੁਭ ਕਰਨਾ ਚਾਹੀਦਾ ਹੈ। ਅਖੀਰ 'ਚ ਦੱਸੂਗੀ ਮੈਂ ਪ੍ਰੋਗਰਾਮ 'ਚ। ਚਲੋ ਮੇਸ਼ ਰਾਸ਼ੀ ਵਾਲਿਆਂ ਦਾ ਦੇਖੀਏ ਤਾਂ ਚੰਦਰ 8ਵੇਂ ਸਥਾਨ ਵਿੱਚ ਹੈ, ਧਿਆਨ ਰੱਖੋ ਥੋੜੀ ਜਿਹੀ ਪਰੇਸ਼ਾਨੀ ਦਿਮਾਗੀ ਤੌਰ ਤੇ ਰਹੇਗੀ, ਥੋੜਾ ਲੱਗੇਗਾ ਕਿ ਥੋੜਾ ਰਿਸ਼ਤਿਆਂ ਨੂੰ ਲੈ ਕੇ ਇਮੋਸ਼ਨਲ ਜੇ ਰਹੋਗੇ ਤੁਸੀਂ, ਪਰੇਸ਼ਾਨੀ ਥੋੜੀ ਜਿਹੀ ਕਹਿ ਸਕਦੇ ਹੋ ਔਲਾਦ ਦੀ ਸੈਟਿੰਗ ਨੂੰ ਲੈ ਕੇ ਵੀ ਹੋ ਸਕਦੀ ਆ। ਜਿਸ ਦਾ ਨਕਸ਼ਤਰ ਮਿੱਤਰ ਨਹੀਂ ਹੈ, ਥੋੜੀ ਸਕਿਨ ਪ੍ਰੋਬਲਮ ਤੰਗ ਕਰ ਰਹੀ ਹੈ, ਥੋੜੀ ਲੇਜ਼ੀਪਨ ਹੈ, ਤਾਂ ਵਾਹਨ ਥੋੜਾ ਧਿਆਨ ਨਾਲ ਚਲਾਓ, ਹੌਲੀ ਚੱਲੋ। ਤੇ ਦੂਜੀ ਗੱਲ, ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਜ਼ਰੂਰ ਕਰੋ। ਟੌਰਸ ਵ੍ਰਿਖ ਰਾਸ਼ੀ ਵਾਲਿਆਂ ਦੇ ਧਨ ਲਈ, ਬਿਜ਼ਨਸ ਲਈ, ਕੰਮ ਕਾਰ ਲਈ ਅੱਜ ਦਾ ਦਿਨ ਅੱਛਾ ਹੈ, ਪੈਸਾ ਕਿਤੋਂ ਆ ਸਕਦਾ, ਦਿਨ ਅੱਛਾ ਜਾਏਗਾ। ਕੱਚ ਦਾ ਗਲਾਸ ਵਰਤਣਾ ਨਹੀਂ, ਕਿਸੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾ ਰਹੇ ਹੋ ਤਾਂ ਦੁੱਧ ਦਾ ਪੈਕੇਟ ਜ਼ਰੂਰ ਲੈ ਜਾਓ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਨੇ ਵੱਡੇ ਵਡੇਰਿਆਂ ਦੇ ਮੱਥਾ ਜ਼ਰੂਰ ਟੇਕਣਾ ਹੈ, ਕਿਉਂਕਿ ਬ੍ਰਹਿਸਪਤ ਲਗਨ 'ਚ ਬਿਰਾਜਮਾਨ ਹੈ, ਤਾਂ ਮੱਥਾ ਟੇਕੋ, ਥੋੜੀ ਜਿਹੀ ਮੈਡੀਟੇਸ਼ਨ ਕਰੋ। ਬ੍ਰਹਿਸਪਤ ਬੜਾ ਸ਼ੁਭ ਫਲ ਦਿੰਦਾ ਹੈ। ਬ੍ਰਹਿਸਪਤ ਮਤਲਬ ਮੌਨ ਸਮਾਧੀ ਹੈ ਨਾ, ਤੇ ਤੁਸੀਂ ਚੁੱਪ ਕਰਕੇ ਥੋੜੀ ਦੇਰ ਬੈਠ ਕੇ ਆਪਣੇ ਆਪ ਨੂੰ ਜਾਣਨਾ, ਮੈਡੀਟੇਸ਼ਨ ਕਰਨਾ ਤੁਹਾਡੀ ਐਨਰਜੀ ਨੂੰ ਵਧਾਏਗਾ, ਠੀਕ ਹੈ। ਕਿਸੇ ਤਰ੍ਹਾਂ ਦੀ ਕਿਸੇ ਰੋਗ ਬਿਮਾਰੀ ਨੂੰ ਲੈ ਕੇ ਚਿੰਤਾ ਹੈ ਤਾਂ ਉਹ ਬਿਲਕੁਲ ਠੀਕ ਹੋ ਜਾਏਗੀ, ਟੈਨਸ਼ਨ ਨਾ ਕਰੋ। ਹਲਕਾ ਜਿਹਾ ਪੀਲੇ ਰੰਗ ਦਾ ਰੁਮਾਲ ਆਪਣੇ ਕੋਲ ਰੱਖ ਲਓ ਜਾਂ ਪੀਲਾ ਰੰਗ ਪਹਿਨ। ਕੈਂਸਰ ਯਾਨੀ ਕਰਕ ਰਾਸ਼ੀ ਵਾਲਿਆਂ ਦੇ ਸੂਰਜ ਬੁੱਧ ਲਗਨ 'ਚ ਚੱਲ ਰਿਹਾ, ਬ੍ਰਹਿਸਪਤ ਸ਼ੁੱਕਰ 12ਵੇਂ ਸਥਾਨ 'ਚ ਤੇ ਚੰਦਰ ਸੋਚ ਸਥਾਨ ਵਿੱਚ। ਬੁੱਧ ਦਾ ਨਕਸ਼ਤਰ 9-13 ਤੋਂ ਬਾਅਦ ਸ਼ੁਰੂ ਹੋ ਜਾਏਗਾ। ਵਧੀਆ, ਆਪਣੇ ਲਈ ਸੋਚਣਾ, ਸੈਰ ਕਰਨਾ ਤੇ ਨਾਲ ਘਰ ਤੋਂ ਨਿਕਲਦੇ ਸਮੇਂ ਪਾਣੀ ਦਾ ਘੁੱਟ ਪੀ ਕੇ ਜਾਣਾ ਤੇ ਗਾਂ ਨੂੰ ਹਰਾ ਚਾਰਾ ਪਾਉਣਾ। ਅੱਜ 10ਵੀਂ ਦੇ ਦਿਨ ਦਾ ਵਾਰ ਰਹੇਗਾ। ਅਗਰ ਕਿਤੇ ਮੱਥਾ ਟੇਕਣ ਜਾ ਰਹੇ ਹੋ ਤਾਂ ਪਤਾਸੇ ਜ਼ਰੂਰ ਲੈ ਕੇ ਜਾਓ। ਲਿਓ ਯਾਨੀ ਸਿੰਘ ਰਾਸ਼ੀ ਦੀ ਗੱਲ ਕਰੀਏ ਤਾਂ ਸਿੰਘ ਰਾਸ਼ੀ ਵਾਲਿਆਂ ਦੇ ਚੌਥੇ ਚੰਦਰ ਮਾਂ ਦੇ ਪੈਰੀਂ ਹੱਥ ਲਾ ਕੇ ਦਿਨ ਦੀ ਸ਼ੁਰੂਆਤ ਕਰੋ, ਦਿਨ ਵੈਸੇ ਹੀ ਅੱਛਾ ਹੋ ਜਾਂਦਾ। ਜੇ ਮਾਂ ਖੁਸ਼ ਹੈ ਤਾਂ ਸਮਝੋ ਘਰ ਵਿੱਚ ਖੁਸ਼ੀਆਂ ਵੈਸੇ ਹੀ ਜ਼ਿਆਦਾ ਚੱਲਦੀਆਂ ਨੇ। ਹਾਂ, ਰੋਗ ਬਿਮਾਰੀ ਦੀ ਕੋਈ ਚਿੰਤਾ ਹੋਵੇ ਤਾਂ ਕੁੱਤੇ ਨੂੰ ਰੋਟੀ ਅੱਜ ਪਾ ਦੇਣੀ ਹੈ, 10ਵੀਂ ਦਾ ਦਿਨ ਹੈ। ਅਗਰ ਕਿਤੇ ਜਾ ਰਹੇ ਹੋ ਮੱਥਾ ਟੇਕਣ ਤਾਂ ਬਹੁਤ ਹੀ ਅੱਛਾ, ਕੇਲੇ ਰੱਖੋ, ਲਗਨ 'ਚ ਬੈਠਾ ਕੇਤੂ ਸ਼ੁਭ ਫਲ ਦੇਗਾ, ਧਾਰਮਿਕ ਸਥਾਨ ਤੇ ਬੱਚਿਆਂ ਨੂੰ ਦੇ ਸਕਦੇ ਹੋ। ਜਾਂ ਫਿਰ ਅਗਰ ਤੁਸੀਂ ਕਿਤੇ ਨਹੀਂ ਜਾ ਰਹੇ ਤਾਂ ਘਰ 'ਚ ਹੀ ਗੰਗਾ ਜਲ ਪਾ ਕੇ, ਕਿਸੇ ਧਾਰਮਿਕ ਸਥਾਨ ਦਾ ਜਲ ਪਾ ਕੇ ਇਸ਼ਨਾਨ ਕਰ ਲਓ। ਵਰਗੋ ਕੰਨਿਆ ਰਾਸ਼ੀ ਵਾਲਿਆਂ ਦਾ ਦਿਨ ਤਕਰੀਬਨ ਠੀਕ ਠਾਕ ਜਿਹਾ, ਥੋੜੀ ਜਿਹੀ ਖੱਜਲ ਖੁਆਰੀ ਜ਼ਰੂਰ ਬਣੀ ਹੈ ਕੋਈ ਨਵੀਂ ਚੀਜ਼ ਲੈਣ ਕਰਕੇ, ਤੇ ਪਰ ਚੰਦਰ ਤੁਹਾਡੇ ਤੀਸਰੇ ਸਥਾਨ ਵਿੱਚ ਹੈ। ਅਣਚਾਹੇ ਮਨ ਨਾਲ ਕੋਈ ਯਾਤਰਾ ਨਹੀਂ ਕਰਨੀ, ਬਹੁਤ ਧਿਆਨ ਨਾਲ ਕਿਤੇ ਜਾਣਾ ਹੈ, ਬਹੁਤ ਧਿਆਨ ਨਾਲ ਹੀ ਆਪਣੇ ਕੰਮਾਂ ਕਾਰਾਂ ਨੂੰ ਤਰਕੀਬ ਨਾਲ ਕਰਨਾ ਹੈ। ਤੇ ਦੂਸਰੀ ਗੱਲ ਇਹ ਹੈ ਕਿ ਮੰਗਲ ਕਿਉਂਕਿ ਤੁਹਾਡੇ ਲਗਨ ਵਿੱਚ ਹੈ ਤੇ ਗੁੱਸਾ ਘੱਟ ਕਰਨਾ ਹੈ, ਬੀਪੀ ਦਾ ਧਿਆਨ ਰੱਖਣਾ ਹੈ। ਬੁੱਧ ਦਾ ਨਕਸ਼ਤਰ 9-13 ਤੋਂ ਬਾਅਦ ਸ਼ੁਰੂ ਹੋ ਜਾਏਗਾ। ਕੋਈ ਵੀ ਲੋਨ ਲੈਣ ਬਾਰੇ ਸੋਚਿਆ, ਕੋਈ ਪੇਪਰ ਵਰਕ ਕਿਸੇ ਗੱਡੀ ਨੂੰ ਲੈ ਕੇ ਕੋਈ ਚੱਲ ਰਿਹਾ ਸੀ ਤਾਂ ਉਹ ਠੀਕ ਹੋ ਜਾਏਗਾ। ਤਾਂਬੇ ਦਾ ਪੈਸਾ ਜ਼ਰੂਰ ਜੇਬ 'ਚ ਰੱਖ ਲਓ। ਕਿਸੇ ਧਾਰਮਿਕ ਸਥਾਨ ਤੇ ਜਾ ਰਹੇ ਹੋ ਤਾਂ ਹਰੀਆਂ ਸਬਜ਼ੀਆਂ ਦੇ ਸਕਦੇ ਹੋ। ਲਿਬਰਾ ਯਾਨੀ ਤੁਲਾ ਰਾਸ਼ੀ ਵਾਲਿਆਂ ਨੂੰ ਦੁੱਧ ਮੱਥੇ ਤੇ ਲਾਣਾ ਚਾਹੀਦਾ। ਦੁੱਧ, ਚੌਲ, ਖੀਰ ਦਾ ਸਮਾਨ ਅੱਜ ਤੁਸੀਂ ਬਾਬੇ ਸ਼ਹੀਦਾਂ ਦੇ ਮੱਥਾ ਟੇਕਣ ਜਾ ਰਹੇ ਹੋ ਜਾਂ ਕਿਤੇ ਵੀ ਤੁਸੀਂ ਜਿਨ੍ਹਾਂ ਨੂੰ ਵੀ ਮੰਨਦੇ ਹੋ ਜਾਂ ਆਪਣੇ ਵੱਡੇ ਵਡੇਰਿਆਂ ਦੇ ਨਾਂ ਤੇ ਤੁਸੀਂ ਖੀਰ ਬਣਾ ਕੇ ਥੋੜੀ ਜਿਹੀ ਛੱਤ ਤੇ ਰੱਖ ਦਿਓ। ਵੈਸੇ ਤਾਂ ਤੁਹਾਨੂੰ ਮੈਂ ਦੱਸਾਂ ਅੱਜ 11:45 ਤੋਂ ਬਾਅਦ ਦਸਵੀਂ ਦਾ ਪੱਖ ਖਤਮ ਹੋ ਜਾਣਾ ਹੈ, ਪਰ ਫਿਰ ਵੀ ਤੁਸੀਂ ਮੱਥਾ ਤੇ ਟੇਕ ਹੀ ਸਕਦੇ ਹੋ। ਕੁਦਰਤ ਨੂੰ ਤੁਹਾਡਾ ਵਿਸ਼ਵਾਸ, ਐਨਰਜੀ ਚਾਹੀਦੀ ਆ। ਬੱਚਿਆਂ ਨੂੰ ਖੀਰ ਖਾਣ ਨੂੰ ਦਿਓ, ਹੋਰ ਅੱਛਾ ਹੋ ਜਾਏਗਾ। ਅਗਲੀ ਰਾਸ਼ੀ ਸਕਾਰਪੀਓ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਨਕਸ਼ਤਰ ਮਿੱਤਰ ਨਹੀਂ ਆ, ਥੋੜਾ ਨਜ਼ਰਾਂ ਤੋਂ ਬਚਣਾ ਹੈ, ਜਿੱਦ ਕੇ ਅੜ ਕੇ ਕੋਈ ਕੰਮ ਨਹੀਂ ਕਰਨਾ ਤੇ ਨਜ਼ਲਾ ਜ਼ੁਕਾਮ ਥੋੜਾ ਤੰਗ ਕਰੇਗਾ, ਥੋੜਾ ਬੈਕ ਪੇਨ ਤੰਗ ਕਰੇਗਾ, ਥੋੜਾ ਕਹਿ ਸਕਦੇ ਹਾਂ ਆਪਾਂ ਰੈਸਟ ਨਹੀਂ ਕੀਤੀ, ਇਸ ਕਰਕੇ ਥੋੜ੍ਹੀ ਜਿਹੀ ਸਰੀਰਕ ਪਰੇਸ਼ਾਨੀ ਵੀ ਰਹਿ ਸਕਦੀ ਹੈ। ਦੂਸਰੀ ਗੱਲ ਇਹ ਆ ਕਿ ਚਾਂਦੀ ਦੇ ਗਲਾਸ 'ਚ ਪਾਣੀ ਪੀਣਾ ਤੇ ਤੀਜੀ ਸਭ ਤੋਂ ਜ਼ਰੂਰੀ ਗੱਲ, ਆਪਣੇ ਭੇਤ ਕਿਸੇ ਨੂੰ ਨਹੀਂ ਦੇਣੇ ਤੇ ਕਿਸੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾ ਰਹੇ ਹੋ ਤਾਂ ਲੱਡੂ ਲੈ ਕੇ ਜਾਓ, ਰੱਖ ਦਿਓ, ਆਪੇ ਪ੍ਰਸ਼ਾਦ ਵੰਡ ਦੇਣਗੇ। ਅਗਰ ਨਹੀਂ ਜਾ ਰਹੇ ਤਾਂ ਤੁਸੀਂ ਲੱਡੂ ਜੋ ਹੈ ਥੋੜ੍ਹਾ ਥੋੜ੍ਹਾ ਜਿਹਾ ਭੂਰ ਚੌਰ ਜਿਹਾ ਕਰਕੇ ਪਿੱਪਲ ਥੱਲੇ ਰੱਖ ਦਿਓ, ਕੀੜੇ ਮਕੌੜੇ ਖਾ ਜਾਣਗੇ, ਮੰਗਲ ਸ਼ਨੀ ਅੱਛਾ ਹੋ ਜਾਏਗਾ, ਕਿਉਂਕਿ ਤੁਹਾਡੇ ਲਗਨ ਦਾ ਮਾਲਕ ਮੰਗਲ 10ਵੇਂ ਸਥਾਨ 'ਚ, ਸ਼ਨੀ ਚੌਥੇ ਸਥਾਨ ਵਿੱਚ ਹੈ। ਇਸ ਕਰਕੇ ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਬੁੱਧ ਦਾ ਨਕਸ਼ਤਰ ਠੀਕ ਠਾਕ ਹੈ, ਅੱਛਾ ਜਾਏਗਾ ਦਿਨ ਤੁਹਾਡਾ ਵਧੀਆ। ਉਹੀ ਗੱਲ ਕਿ ਜਦੋਂ ਤੱਕ ਸੂਰਜ ਬੁੱਧ 12ਵੇਂ ਸਥਾਨ ਵਿੱਚ ਹੈ, ਕੋਈ ਨਾ ਕੋਈ ਥੋੜੀ ਬਹੁਤੀ ਪਰੇਸ਼ਾਨੀ ਰਹੇਗੀ, ਜ਼ਿਆਦਾ ਖਤਰਨਾਕ ਗੱਲ ਕੁਝ ਨਹੀਂ ਹੈ। ਤਾਂ ਧਿਆਨ ਰੱਖਣ ਵਾਲੀ ਗੱਲ ਇਹ ਹੈ ਕਿ ਧਨੂ ਰਾਸ਼ੀ ਵਾਲਿਆਂ ਨੇ ਥੋੜਾ ਮਾਨਸਿਕ ਕਲਪਾਹਟ ਤੋਂ ਬਚਣਾ ਹੈ, ਕੰਮਕਾਰ ਦੀ ਸਥਿਤੀ ਨੂੰ ਠੀਕ ਕਰਨ ਲਈ ਰਸੋਈ 'ਚ ਬੈਠ ਕੇ ਖਾਣਾ ਖਾ ਲੈਣਾ ਹੈ। ਤੇ ਤੀਜੀ ਗੱਲ ਇਹ ਹੈ ਕਿ ਬੁੱਧ ਨੂੰ ਸ਼ੁਭ ਕਰਨ ਦੇ ਲਈ ਪੰਛੀਆਂ ਨੂੰ ਸਤਨਾਚਾ ਪਾ ਦੇਣਾ। ਕੈਪਰੀਕੌਨ ਮਕਰ ਰਾਸ਼ੀ ਵਾਲੇ, ਸਿਤਾਰੇ ਚੰਗੇ ਆ ਤੁਹਾਡੇ, ਦਿਨ ਅੱਛਾ ਜਾਏਗਾ ਤੁਹਾਡਾ, ਕੰਮਕਾਰ ਦੀ ਸਥਿਤੀ ਤਕਰੀਬਨ ਪਹਿਲਾਂ ਦੀ ਤਰ੍ਹਾਂ ਚੱਲੇਗੀ, ਭੱਜ ਨੱਠ ਜ਼ਿਆਦਾ ਕਰਨੀ ਪਏਗੀ, ਜ਼ਿਆਦਾ ਰਿਲੈਕਸ ਲੈਣ ਦੇ ਲਈ, ਪ੍ਰਾਪਰਟੀ ਦੇ ਲਈ ਵਧੀਆ। ਕਿਸੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾ ਰਹੇ ਹੋ ਤਾਂ ਚਨੇ ਦੀ ਦਾਲ, ਪੀਲੀ ਦਾਲ ਲੰਗਰ 'ਚ ਦੇ ਸਕਦੇ ਹੋ ਤੁਸੀਂ, ਹਲਦੀ ਵੀ ਲੰਗਰ 'ਚ ਦੇ ਸਕਦੇ ਹੋ। ਸੂਰਜ ਬੁੱਧ 7ਵੇਂ ਸਥਾਨ ਵਿੱਚ ਹੈ, ਮੈਡੀਟੇਸ਼ਨ ਜ਼ਰੂਰ ਕਰਨੀ ਚਾਹੀਦੀ ਹੈ ਤੁਹਾਨੂੰ, ਹਰ ਕੰਮ ਸਹੀ ਹੁੰਦਾ ਜਾਏਗਾ। ਅਕਿਊਰਸ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਕੁੰਭ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲ ਰਹੇ ਆ, ਤਕਰੀਬਨ ਚੰਦਰ ਜੋ ਹੈ 10ਵੇਂ ਸਥਾਨ ਵਿੱਚ ਹੈ, ਸਰਕਾਰੀ ਗੈਰ ਸਰਕਾਰੀ ਕੰਮਾਂ ਵਿੱਚ ਕਦਮ ਅੱਗੇ ਵੱਲ ਹੀ ਰਹੇਗਾ, ਕੰਮਕਾਰ ਦੀ ਸਥਿਤੀ ਦਾ ਕੋਈ ਨੁਕਸਾਨ ਨਹੀਂ ਹੋਏਗਾ। ਇੱਕ ਮਿੱਠੀ ਰੋਟੀ ਬਣਾ ਕੇ ਅੱਜ ਪੰਛੀਆਂ ਨੂੰ ਪਾਉਣੀ ਵਧੀਆ ਰਹੇਗਾ। ਤੇ ਅਗਰ ਤੁਸੀਂ ਆਪਣੇ ਮੱਥਾ ਟੇਕਦੇ ਹੋ ਕਿਤੇ ਵੀ ਬਾਬੇ ਸ਼ਹੀਦਾਂ ਦੇ ਜਾਂ ਆਪਣੇ ਵੱਡੇ ਵਡੇਰਿਆਂ ਦੇ ਮੱਥਾ ਟੇਕਦੇ ਹੋ ਤਾਂ ਥੋੜ੍ਹੀ ਜਿਹੀ ਦੇਗ ਬਣਾ ਕੇ ਮੱਥਾ ਟੇਕ ਸਕਦੇ ਹੋ। ਤੇ ਅਗਰ ਨਹੀਂ ਟੇਕਦੇ ਤਾਂ ਕਿਤੇ ਜਿੱਦਾਂ ਵਿਦੇਸ਼ ਚੋਂ ਤੁਸੀਂ, ਤਾਂ ਤੁਸੀਂ ਥੋੜ੍ਹੀ ਜਿਹੀ ਦੇਗ ਬਣਾ ਕੇ ਕਿਸੇ ਵੀ ਪੇੜ ਦੇ ਨੀਚੇ ਰੱਖ ਲਓ, ਵਧੀਆ ਹੋ ਜਾਏਗਾ। ਪਾਈਸਿਸ ਯਾਨੀ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਮੀਨ ਰਾਸ਼ੀ ਵਾਲਿਆਂ ਦੇ ਲਈ ਨੌਵੇਂ ਚੰਦਰ ਹੈ, ਬੜਾ ਅੱਛਾ ਹੈ, ਕੰਮਕਾਰ ਅੱਛਾ ਰਹੇਗਾ ਤੁਹਾਡਾ। ਔਰ ਨਜ਼ਰਾਂ ਤੋਂ ਮੈਂ ਹਰ ਰੋਜ਼ ਤੁਹਾਨੂੰ ਕਹਿੰਦੀ ਹਾਂ, ਸ਼ਨੀ ਲਗਨ ਚ ਥੋੜਾ ਨਜ਼ਰਾਂ ਤੋਂ ਬਚੋ, ਆਪਣੀਆਂ ਸਥਿਤੀਆਂ ਦੀ ਚਰਚਾ ਜ਼ਿਆਦਾ ਨਾ ਕਰੋ, ਸੋਸ਼ਲ ਮੀਡੀਆ ਤੇ ਜ਼ਿਆਦਾ ਆਪਣੀਆਂ ਕਦੇ ਫੋਟੋਆਂ ਪਾਤੀਆਂ, ਖਾਧਾ ਪੀਤਾ ਸਭ ਦੱਸ ਦਿੱਤਾ, ਕੀ ਲੋੜ ਪਈ ਹੈ, ਬਿਮਾਰ ਹੋ ਜਾਓਗੇ, ਐਵੇਂ ਪਰੇਸ਼ਾਨ ਹੋ ਜਾਓਗੇ, ਕੰਮਕਾਰ ਲਗਜ਼ਰੀ ਜੋ ਨੇ ਰੁਕ ਜਾਣਗੇ ਤੇ ਪਰੇਸ਼ਾਨੀਆਂ ਵੱਧ ਜਾਣਗੀਆਂ, ਠੀਕ ਹੈ। ਦਸਵੀਂ ਦਾ ਦਿਨ ਹੈ ਅੱਜ, ਪੀਲਾ ਰੰਗ ਪਹਿਨੋ, ਬਹੁਤ ਹੀ ਵਧੀਆ। ਤੇ ਅਗਰ ਤੁਸੀਂ ਕਿਸੇ ਧਾਰਮਿਕ ਸਥਾਨ ਤੇ ਜਾ ਰਹੇ ਹੋ ਤਾਂ ਤੁਸੀਂ ਕੁਛ ਵੀ ਲੰਗਰ 'ਚ ਜਿੱਦਾਂ ਆਟਾ ਦੇ ਸਕਦੇ ਹੋ, ਉਹਦੇ ਨਾਲ ਸ਼ੁੱਕਰ ਚੌਥੇ ਸਥਾਨ ਦਾ ਸ਼ੁਭ ਫਲ ਦੇਗਾ। ਕਣਕ ਲੈ ਕੇ ਜਾ ਸਕਦੇ ਹੋ, ਥੋੜਾ ਦੁੱਧ ਲੈ ਕੇ ਜਾ ਸਕਦੇ ਹੋ ਤੇ ਇਹਦੇ ਨਾਲ ਜੋ ਹੈ ਸ਼ੁੱਕਰ ਚੌਥੇ ਦਾ ਫਲ ਸ਼ੁਭ ਮਿਲ ਜਾਂਦਾ ਹੈ, ਠੀਕ ਹੈ। ਇਹ ਸੀ ਜੀ ਅੱਜ ਦਸਵੀਂ ਤੇ ਖਾਸ, ਤੇ ਨਾਲ ਹੀ ਕਿਹੜੀ ਦਿਸ਼ਾ ਕਿਹੜਾ ਫਲ ਦਿੰਦੀ ਹੈ ਇਸ ਬਾਰੇ ਆਪਾਂ ਤੁਹਾਨੂੰ ਦੱਸਾਂਗੇ। ਅੱਜ ਆਪਾਂ ਗੱਲ ਕਰਾਂਗੇ ਅਗਰ ਤੁਹਾਨੂੰ ਪ੍ਰੋਬਲਮ ਦੇ ਮੁਤਾਬਕ ਦਿਸ਼ਾ, ਠੀਕ।
ਅਗਰ ਪਹਿਲੀ ਪਹਿਲੀ ਗੱਲ, ਮੇਨ ਗੱਲ ਕੀ ਆ? ਮੇਨ ਗੱਲ ਇਹ ਆ ਕਿ ਸਾਨੂੰ ਮੇਨ ਪ੍ਰੋਬਲਮ ਹਰ ਕਿਸੇ ਨੂੰ ਤਕਰੀਬਨ ਰੱਜ ਹੀ ਨਹੀਂ ਆਉਂਦਾ, ਖਰਚੇ ਹੀ ਜ਼ਿਆਦਾ ਨੇ, ਪੈਸਾ ਨਹੀਂ ਟਿਕਦਾ, ਇਹ ਪ੍ਰੋਬਲਮ ਬੜੀ ਰਹਿੰਦੀ ਹੈ। ਤਾਂ ਹਮੇਸ਼ਾ ਆਪਣੇ ਘਰ ਵਿੱਚ ਤੁਸੀਂ ਜੋ ਵੀ ਤੁਹਾਡੀ ਸੇਵਿੰਗ ਆ ਉਸ ਨੂੰ ਸਾਊਥ ਵੈਸਟ ਯਾਨੀ ਦੱਖਣ ਪੱਛਮ ਕੋਨੇ ਵਿੱਚ ਰੱਖੋ। ਕਿਸੇ ਵੀ ਤਰ੍ਹਾਂ ਦੀ ਉੱਥੇ ਕਾਲੀ ਅਲਮਾਰੀ ਨਹੀਂ ਹੋਣੀ ਚਾਹੀਦੀ। ਸਿਲਵਰ ਜਾਂ ਵਾਈਟ ਕਲਰ ਦੀ ਜਾਂ ਵੁੱਡ ਕਲਰ ਦੀ ਅਲਮਾਰੀ ਜਾਂ ਪੇਟੀ ਵਿੱਚ ਤੁਸੀਂ ਕਿਸੇ ਵੀ ਜਗ੍ਹਾ ਤੇ ਪੈਸੇ ਰੱਖ ਸਕਦੇ ਹੋ। ਕਾਲੇ ਪਰਸ 'ਚ ਉਸ ਦਿਸ਼ਾ 'ਚ ਨਾ ਰੱਖੋ, ਬਰਕਤ ਹੋਣੀ ਸ਼ੁਰੂ ਹੋ ਜਾਏ। ਜ਼ਿਆਦਾ ਜ਼ਰੂਰੀ ਹੈ ਪੈਸੇ ਨੂੰ ਤੁਸੀਂ ਪੀਲੇ ਰੰਗ ਦੇ ਕੱਪੜੇ ਵਿੱਚ ਲਪੇਟ ਕੇ ਰੱਖਣ ਦੇ ਨਾਲ ਨਜਾਇਜ਼ ਖਰਚਾ ਨਹੀਂ ਹੁੰਦਾ। ਕੱਲ੍ਹ ਦੱਸਾਂਗੇ, ਅੱਜ ਦੱਸਿਆ ਜਿਹੜੀ ਸੈਟਿੰਗ ਅੱਛੀ ਹੋਵੇ, ਨਜਾਇਜ਼ ਖਰਚੇ ਨਾ ਹੋਣ। ਕੱਲ੍ਹ ਦੱਸਾਂਗੇ ਪੈਸਾ ਆਉਣ ਦੇ ਲਈ, ਲਗਜ਼ਰੀ ਲਾਈਫ ਦੇ ਲਈ ਕਿਹੜੀ ਦਿਸ਼ਾ ਬੈਟਰ। ਸਮਾਂ ਇਜਾਜ਼ਤ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।